ਆਦਾਬ, ਇਸ ਵੇਲੇ ਦੀਆਂ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਲਾਲਾਬਾਦ ਦੇ ਬਾਹਮਣੀ ਚੁੰਗੀ ਚੌਂਕ ਤੋਂ, ਜਿੱਥੇ ਦੁਕਾਨਦਾਰਾਂ ਦੇ ਵੱਲੋਂ ਰੋਡ ਜਾਮ ਕਰ ਦਿੱਤਾ ਗਿਆ। ਦੱਸ ਦਈਏ ਕਿ ਦੁਕਾਨਾਂ ਬੰਦ ਕਰ ਦਿੱਤੀਆਂ ਗਈਆਂ ਔਰ ਦੁਕਾਨਾਂ ਬੰਦ ਕਰਕੇ ਹਾਈਵੇ ਜਾਮ ਕਰ ਦਿੱਤਾ ਗਿਆ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਆ ਕਿ ਦੁਕਾਨਦਾਰਾਂ ਦੇ ਵੱਲੋਂ ਆਪਣੀਆਂ ਦੁਕਾਨਾਂ ਜਿਹੜੀਆਂ ਉਹ ਬੰਦ ਕਰ ਦਿੱਤੀਆਂ ਗਈਆਂ। ਮਾਮਲਾ ਕੀ ਹੈ, ਇਹ ਵੀ ਤੁਹਾਨੂੰ ਦੱਸਦੇ ਹਾਂ। ਅ, ਦਰਅਸਲ ਹੁਣ ਤੋਂ ਕੁਝ ਸਮਾਂ ਪਹਿਲਾਂ ਹੈਲਥ ਡਿਪਾਰਟਮੈਂਟ ਅਤੇ ਪੁਲਿਸ ਦੀ ਟੀਮ ਦੇ ਵੱਲੋਂ ਇੱਕ ਅਲਟਰਾਸਾਊਂਡ ਸੈਂਟਰ ਤੇ ਰੇਡ ਕੀਤੀ ਜਾਂਦੀ ਹੈ ਔਰ ਦੱਸ ਦਈਏ ਕਿ ਰੇਡ ਦੇ ਦੌਰਾਨ ਜਿਹੜਾ ਹੈਗਾ ਇੱਥੇ ਇੱਕ ਡਾਕਟਰ ਨੂੰ ਹਿਰਾਸਤ ਦੇ ਵਿੱਚ ਲਿਆ ਜਾਂਦਾ, ਜਿਸ ਨੂੰ ਲੈ ਕੇ ਰੋਸ ਜਿਹੜਾ ਹੈਗਾ ਉਹ ਦੁਕਾਨਦਾਰਾਂ ਦੇ ਵਿੱਚ ਦੇਖਣ ਨੂੰ ਮਿਲ ਰਿਹਾ। ਦੁਕਾਨਦਾਰਾਂ ਦੇ ਵੱਲੋਂ ਆਪਣੀਆਂ ਦੁਕਾਨਾਂ ਬੰਦ ਕਰ ਦਿੱਤੀਆਂ ਗਈਆਂ ਔਰ ਬੰਦ ਕਰਕੇ ਹਾਈਵੇ ਜਾਮ ਕਰ ਦਿੱਤਾ ਗਿਆ। ਦੱਸ ਦਈਏ ਕਿ ਥਾਣਾ ਸਿਟੀ ਦੇ ਐਸਐਚਓ ਵੀ ਇੱਥੇ ਪਹੁੰਚੇ ਨੇ, ਜਿਨ੍ਹਾਂ ਦੇ ਵੱਲੋਂ ਮਾਮਲੇ ਨੂੰ ਸੁਲਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਲੋਕਾਂ ਦੇ ਵੱਲੋਂ ਰੋਡ ਜਿਹੜੀ ਹੈ ਉਹ ਜਾਮ ਕਰ ਦਿੱਤੀ ਗਈ ਹੈ, ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਰੋਡ ਬੰਦ ਕਰਕੇ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਮਸਲਾ ਕੀ ਹੈ, ਇਹ ਵੀ ਜਾਣਾਂਗੇ, ਪਰ ਦੱਸ ਦਈਏ ਕਿ ਧੱਕੇਸ਼ਾਹੀ ਦੇ ਆਰੋਪ ਲੱਗ ਰਹੇ ਆ ਪੰਜਾਬ ਪੁਲਿਸ ਦੇ ਖਿਲਾਫ, ਨਾਅਰੇਬਾਜ਼ੀ ਕੀਤੀ ਜਾ ਰਹੀ ਹੈ ਔਰ ਨਾਅਰੇਬਾਜ਼ੀ ਕਰਦੇ ਹੋਏ ਰੋਡ ਜਿਹੜਾ ਹੈਗਾ ਉਸ ਨੂੰ ਬੰਦ ਕਰ ਦਿੱਤਾ ਗਿਆ।
ਪੰਜਾਬ ਪੁਲਿਸ ਮੁਰਦਾਬਾਦ, ਪੰਜਾਬ ਪੁਲਿਸ ਮੁਰਦਾਬਾਦ, ਸਿਹਤ ਵਿਭਾਗ ਮੁਰਦਾਬਾਦ, ਸਿਹਤ ਵਿਭਾਗ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਵਪਾਰ ਮੰਡਲ ਜਿੰਦਾਬਾਦ, ਵਪਾਰ ਮੰਡਲ ਜਿੰਦਾਬਾਦ, ਕੈਮਿਸਟ ਐਸੋਸੀਏਸ਼ਨ ਜਿੰਦਾਬਾਦ।
ਤਾਂ ਦੱਸ ਦਈਏ ਕਿ ਸਾਰੇ ਹੀ ਮੈਡੀਕਲ ਐਸੋਸੀਏਸ਼ਨ ਕੈਮਿਸਟ ਇਕੱਠਾ ਹੋਏ ਹੈ, ਜਿਨ੍ਹਾਂ ਦੇ ਵੱਲੋਂ ਰੋਸ ਜਿਹੜਾ ਹੈਗਾ ਜ਼ਾਹਰ ਕੀਤਾ ਜਾ ਰਿਹਾ ਹੈ।
ਮਸਲਾ ਸਾਰੇ ਹੈਗਾ, ਇੱਥੇ ਸਾਡੇ ਡਾਕਟਰ ਸਾਹਿਬ ਹੈਗੇ ਨੇ ਛਾਵੜਾ ਜੀ, ਅਲਟਰਾਸਾਊਂਡ ਕਰਦੇ ਆ ਉਹ।
ਡਾਕਟਰ ਅਨਿਲ ਛਾਵੜਾ ਜੀ।
ਕੋਈ ਪਿੰਡ ਦੀ ਨਰਸ ਕੋਈ ਸਰਸੇ ਦੀ ਲੇਡੀ ਨੂੰ ਲੈ ਕੇ ਆਈ ਹੈ ਵੀ ਇਹਦਾ ਅਲਟਰਾਸਾਊਂਡ ਕਰਾਉਣਾ ਸੀ। ਉਹਨਾਂ ਕਰ ਦਿਆਂਗੇ, ਕੋਈ ਗੱਲ ਨਹੀਂ। ਐਨੀ ਹਲੇ ਗੱਲ ਹੋਈ ਸੀ, ਉੱਪਰੋਂ ਟੀਮ ਆ ਗਈ। ਨਾ ਤਾਂ ਡਾਕਟਰ ਸਾਹਿਬ ਕੋਲ ਕੋਈ ਪੇਮੈਂਟ ਬਰਾਮਦ ਹੋਈ। ਉਹ ਉਹਨਾਂ ਨੂੰ ਮੈਂ ਪੁੱਛਿਆ ਕਿੰਨੇ ਪੈਸੇ? ਉਹਨਾਂ ਛਪੰਜਾ ਹਜ਼ਾਰ ਰੁਪਈਆ ਦੇ ਕੇ ਭੇਜਿਆ ਇਸ ਨਰਸ ਨੂੰ। ਛਪੰਜਾ ਹਜ਼ਾਰ ਰੁਪਈਆ ਹੀ ਉਸ ਨਰਸ ਨੂੰ ਬਰਾਮਦ ਹੋਇਆ। ਉਹਨਾਂ ਦੇ ਨੋਟਾਂ ਨਾਲ ਉਹਨਾਂ ਦਾ ਮੈਚ ਕਰ ਲਿਆ। ਡਾਕਟਰ ਦੀ ਰਾਹ ਚ ਨਾ ਦਾ ਕੋਈ ਪੇਮੈਂਟ ਬਰਾਮਦ ਹੋਈ, ਨਾ ਕਿਸੇ ਦਾ ਕੋਈ ਇੰਸਟਰੂਮੈਂਟ ਬਰਾਮਦ ਹੋਇਆ, ਫਿਰ ਮੈਂ ਗੱਲ ਕੀਤੀ, ਮੈਂ ਕਿਹਾ ਵੀ, ਕਹਿੰਦੇ ਜੀ ਗੱਲ ਇਹ ਹੈ, ਅਸੀਂ ਡਾਕਟਰ ਸਾਹਿਬ ਨੂੰ ਦੇਖ ਲਿਆ, ਡਾਕਟਰ ਸਾਹਿਬ ਬਿਲਕੁਲ ਸਹੀ ਨੇ, ਲੇਕਿਨ ਅਸੀਂ ਇਹ ਲੇਡੀ ਲੈ ਕੇ ਜਾਣੀ ਹੈ, ਅਸੀਂ ਇਹਦੀ ਐਫ ਆਈ ਕਰਾਂਗੇ।
ਕੋਈ ਨਹੀਂ ਬਰਾਮਦ ਹੋਇਆ।
ਮੈਂ ਕਿਹਾ ਠੀਕ। ਜਾਣ ਲੱਗਾ ਸਾਡੇ ਡਾਕਟਰ ਸਾਹਿਬ ਐਮਬੀਬੀਐਸ ਡਾਕਟਰ ਇੱਕ ਛੋਟਾ ਜਿਹਾ ਮੁਲਾਜ਼ਮ ਨੂੰ ਚਮੇੜਾ ਮਾਰ ਕਾਰ ਚ ਬਾਵੇ, ਭਾਈ ਇਹ ਬਰਦਾਸ਼ਤ ਤੋਂ ਬਾਹਰ ਹੈ ਗੱਲ।
ਧੱਕੇਸ਼ਾਹੀ ਨਹੀਂ ਚਲੇਗੀ, ਧੱਕੇਸ਼ਾਹੀ ਨਹੀਂ ਚਲੇਗੀ, ਧੱਕੇਸ਼ਾਹੀ ਨਹੀਂ ਚਲੇਗੀ।
ਬਿਲਕੁਲ ਮੁਲਾਜ਼ਮ ਹੈ ਜੀ, ਕ੍ਰਿਸ਼ਨ ਕੁਮਾਰ ਦਾ ਨਾਂ ਹੈ ਜੀ।
ਪੰਜਾਬ ਸਰਕਾਰ ਮੁਰਦਾਬਾਦ,
ਉਹ
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਕ੍ਰਿਸ਼ਨ ਕ੍ਰਿਸ਼ਨ ਕੁਮਾਰ ਦਾ ਨਾਮ ਹੈ ਜੀ। ਸਾਰਾ ਬਾਜ਼ਾਰ ਗਵਾਹੀ ਦੇਗਾ ਵੀ ਉਸ ਬੰਦੇ ਨੇ ਬਾਂਹ ਮਰੋੜ ਕੇ ਸਾਡੇ ਡਾਕਟਰ ਐਮਬੀਬੀਐਸ ਡਾਕਟਰ ਨੂੰ।
ਅਸੀਂ ਕਿਹਾ ਵੀ ਇਹ ਡਾਕਟਰ ਸਾਹਿਬ ਨੂੰ ਅਸੀਂ ਆਦੇ ਵਹੀਕਲ ਤੇ ਲੈ ਕੇ ਆਣੇ ਆ, ਕਹਿੰਦੇ ਨਹੀਂ ਜੀ, ਇਹ ਤਾਂ ਮੁਜਰਮ ਹੈ, ਲੈ ਕੇ ਜਾਵਾਂਗੇ।
ਨਹੀਂ, ਇਹ ਜਿਹੜੇ ਜਿਹੜੇ ਬੰਦੇ ਵੱਲੋਂ ਤੁਸੀਂ ਕਹਿ ਰਹੇ ਹੋ ਚਪੇੜੇ ਮਾਰੇ ਗਏ ਆ ਜਾਂ ਡਾਕਟਰ
ਦੇਖੋ ਜੀ, ਇਹ ਕਿੱਥੋਂ ਦਾ ਮੁਜਰਮ ਹੈ?
ਹਾਂ, ਇਹ ਕ੍ਰਿਸ਼ਨ ਕੁਮਾਰ ਨਾਮ ਹੈ ਇਹਦਾ।
ਸਾਹਿਬ, ਇਹ ਕੌਣ ਹੈ, ਕੀ ਪੋਸਟ ਹੈ?
ਇਹ ਸਿਵਲ ਸਰਜਨ ਦੇ ਨਾਲ ਹੋਣਾ ਜੀ ਕੋਈ।
ਹਾਂਜੀ,
ਤੇ ਐਮਬੀਬੀਐਸ ਦੇ ਯਾਰ ਡਾਕਟਰ ਨੂੰ ਯਾਰ ਕੋਈ ਸਹੀ ਦਿਓ ਤੁਸੀਂ, ਉਹਦੀ ਪੜ੍ਹਾਈ ਵੱਲ ਵੀ ਵੇਖੋ।
ਸਿਹਤ ਵਿਭਾਗ ਵੱਲੋਂ ਹੀ ਆਇਆ ਜੀ। ਜਦੋਂ ਸਾਰਾ ਬਾਜ਼ਾਰ ਕਹਿ ਰਿਹਾ ਹੈ ਵੀ ਅਸੀਂ ਆਦੇ ਵਹੀਕਲ ਤੇ ਲੈ ਕੇ ਆਣੇ ਆ, ਪਰ ਇਹ ਧੱਕੇਸ਼ਾਹੀ ਨਹੀਂ ਚੱਲੇਗੀ।
ਹੁਣ ਕੀ ਕੀਤਾ ਜਾ ਰਿਹਾ ਤੁਹਾਡੇ ਵੱਲੋਂ?
ਉਹ ਜਿੱਥੇ ਮਰਜ਼ੀ ਲੈ ਜਾਂਦੀ ਬੰਦਾ, ਅਸੀਂ ਰਾਤੀ ਲੈ ਕੇ ਛੱਡਣਾ, ਇਹਦਾ ਅਸੀਂ ਖੁੱਲ੍ਹਣ ਨਹੀਂ ਦੇਣਾ।
ਬਿਲਕੁਲ ਬਿਲਕੁਲ, ਅਸੀਂ ਸਾਰਾ ਸ਼ਹਿਰ ਦੀ ਕੋਲ ਬੰਦ ਦੀ ਕੋਲ ਦੇ ਦਾਂਗੇ, ਸਾਰਾ ਸ਼ਹਿਰ ਬੰਦ ਕਰਾਵਾਂਗੇ ਜੀ।
ਨਹੀਂ, ਹੁਣ ਕੀ ਕਾਰਵਾਈ, ਹੁਣ ਤੁਹਾਡੇ ਵੱਲੋਂ ਰੋਸ ਜ਼ਾਹਰ ਕੀਤਾ ਜਾ ਰਿਹਾ, ਕੀ ਕੀਤਾ ਜਾ ਰਿਹਾ?
ਵਪਾਰ ਮੰਡਲ ਸਾਡੇ ਨਾਲ ਏ।
ਸਾਡਾ ਰੋਸ ਇਹ ਹੈ ਜੀ, ਪਹਿਲੀ ਗੱਲ ਤਾਂ ਸਾਡਾ ਇਹ ਹੈ ਵੀ ਸਾਨੂੰ ਕ੍ਰਿਸ਼ਨ ਲਾਲ ਜਵਾਬ ਦੇਵੇ ਵੀ ਉਹਨੂੰ ਚਪੇੜਾਂ ਕਿਵੇਂ ਮਾਰ ਸਕਦਾ।
ਆਉਣ ਦੀ ਗੱਲ ਹੈ ਜੀ।
ਦੂਸਰਾ ਵੀ ਇਹ ਡਾਕਟਰ ਨੂੰ ਹਿਰਾਸਤ ਵਿੱਚ ਕਿਵੇਂ ਲੈ ਸਕਦੇ ਨੇ, ਇਹ ਕਿਸ ਆਧਾਰ ਤੇ ਹਿਰਾਸਤ ਵਿੱਚ ਲਿਆ ਹੈ, ਇਹ ਸਾਨੂੰ ਦੱਸਿਆ ਜਾਵੇ।
ਅਗਲੀ ਕਾਰਵਾਈ ਹੁਣ ਕੀ ਕੀਤੀ ਜਾ ਰਹੀ ਤੁਹਾਡੇ ਵੱਲੋਂ?
ਹੂੰ ਤਾਂ ਬਿਲਕੁਲ
ਅਗਲੀ ਕਾਰਵਾਈ ਹੈ ਜੀ,
ਅਸੀਂ ਸਾਰਾ ਸ਼ਹਿਰ
ਦੱਸ
ਬਾਜ਼ਾਰ ਦੇ
ਬੰਦ ਕਰਾਵਾਂਗੇ ਜੀ, ਸਾਰਾ ਸ਼ਹਿਰ ਬੰਦ ਕਰਾਵਾਂਗੇ।
ਦਈਏ ਕਿ ਵਿਵਾਦ ਜਿਹੜਾ ਹੈਗਾ ਉਹ ਖੜਾ ਕਿ ਡਾਕਟਰ ਦੇ ਉੱਤੇ ਕਾਰਵਾਈ ਕੀਤੀ ਗਈ, ਅਲਟਰਾਸਾਊਂਡ ਦੇ ਉੱਤੇ ਕਾਰ ਅਲਟਰਾਸਾਊਂਡ ਸੈਂਟਰ ਤੇ ਕਾਰਵਾਈ ਕੀਤੀ ਗਈ ਹੈ, ਜਿਸ ਨੂੰ ਲੈ ਕੇ ਰੋਸ ਜਿਹੜਾ ਹੈਗਾ ਉਹ ਜ਼ਾਹਰ ਕੀਤਾ ਜਾ ਰਿਹਾ।
ਸੰਗਤ ਹੋ ਜਾਣ ਵੱਧ ਰਹੀ ਹੈ ਔਰ ਸਵੇਰੇ ਸਾਰਾ ਬਾਜ਼ਾਰ ਬੰਦ ਹੋ ਗਿਆ।
ਔਰ ਜਲਾਲਾਬਾਦ ਦੇ ਬਾਹਮਣੀ ਚੁੰਗੀ ਚੌਂਕ ਦੀਆਂ ਤਸਵੀਰਾਂ ਇਸ ਸਮੇਂ ਤੁਹਾਨੂੰ ਦਿਖਾ ਰਹੇ ਹਾਂ, ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਰੋਸ ਵਜੋਂ ਜਿਹੜਾ ਕੀ ਹੈ ਹਾਈਵੇ ਬੰਦ ਕਰ ਦਿੱਤਾ ਗਿਆ। ਇੱਥੇ ਡਾਕਟਰ ਦੇ ਉੱਤੇ ਕਾਰਵਾਈ ਕੀਤੀ ਗਈ ਹੈ ਔਰ ਕਾਰਵਾਈ ਨੂੰ ਗਲਤ ਠਹਿਰਾਉਂਦੇ ਹੋਏ ਜੋ ਆਸ-ਪਾਸ ਦੇ ਲੋਕ ਹੈ ਉਹਨਾਂ ਦੇ ਵੱਲੋਂ ਹਾਈਵੇ ਨੂੰ ਬੰਦ ਕਰਕੇ ਰੋਸ ਜਿਹੜਾ ਹੈਗਾ ਉਹ ਜ਼ਾਹਰ ਕੀਤਾ ਜਾ ਰਿਹਾ ਹੈ। ਹਾਈਵੇ ਪੂਰੀ ਤਰ੍ਹਾਂ ਦੇ ਨਾਲ ਬੰਦ ਕਰ ਦਿੱਤਾ ਗਿਆ ਔਰ ਲੋਕ ਆਪਣਾ ਰੋਸ ਪ੍ਰਗਟ ਕਰ ਰਹੇ ਆ। ਲਾਈਵ ਤਸਵੀਰਾਂ ਇਸ ਸਮੇਂ ਤੁਹਾਡੇ ਨਾਲ ਸ਼ੇਅਰ ਕਰ ਰਿਹਾ, ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਿਹਾ ਜਲਾਲਾਬਾਦ ਦੇ ਬਾਹਮਣੀ ਚੁੰਗੀ ਚੌਂਕ ਤੋਂ, ਜਿੱਥੇ ਸਾਰੇ ਹੀ ਕੈਮਿਸਟ ਔਰ ਡਾਕਟਰ ਪਹੁੰਚੇ ਆ, ਜਿਨ੍ਹਾਂ ਦੇ ਵੱਲੋਂ ਰੋਸ ਜਿਹੜਾ ਹੈਗਾ ਉਹ ਜ਼ਾਹਰ ਕੀਤਾ ਜਾ ਰਿਹਾ ਔਰ ਹਾਈਵੇ ਨੂੰ, ਇਸ ਰੋਡ ਨੂੰ ਬੰਦ ਜਿਹੜਾ ਹੈਗਾ ਫਿਲਹਾਲ ਕਰ ਦਿੱਤਾ ਗਿਆ ਔਰ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ। ਜੋ ਕਾਰਵਾਈ ਕੀਤੀ ਗਈ ਹੈ ਉਸ ਨੂੰ ਗਲਤ ਕਰਾਰ ਦਿੱਤਾ ਜਾ ਰਿਹਾ ਔਰ ਇਹ ਵੀ ਕਿਹਾ ਜਾ ਰਿਹਾ ਹੈ ਕਿ ਜੋ ਇੱਕ ਮੁਲਾਜ਼ਮ ਇੱਥੇ ਜਿਸ ਦੇ ਵੱਲੋਂ ਡਾਕਟਰ ਦੇ ਨਾਲ ਬਦਸਲੂਕੀ ਕੀਤੀ ਗਈ ਹੈ, ਉਸ ਦੇ ਖਿਲਾਫ ਜਦੋਂ ਤੱਕ ਕਾਰਵਾਈ ਨਹੀਂ ਕੀਤੀ ਜਾਂਦੀ, ਡਾਕਟਰ ਨੂੰ ਨਹੀਂ ਛੱਡਿਆ ਜਾਂਦਾ, ਉਦੋਂ ਤੱਕ ਇਹ ਰੋਡ ਜਿਹੜਾ ਇਸੇ ਤਰ੍ਹਾਂ ਹੀ ਜਾਮ ਰਹੇਗਾ। ਤਾਂ ਲਾਈਵ ਤਸਵੀਰਾਂ ਜਿਹੜੀਆਂ ਉਹ ਇਸ ਸਮੇਂ ਦੀਆਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ ਜਲਾਲਾਬਾਦ ਦੇ ਬਾਹਮਣੀ ਚੁੰਗੀ ਚੌਂਕ ਤੋਂ। ਜੀ,
ਬੰਦਾ ਨਹੀਂ ਕਹਿ ਸਕਦਾ, ਕੋਈ ਬੰਦਾ ਨਹੀਂ ਕਹਿ ਸਕਦਾ ਭੈਣ ਚੋ ਬੰਦਾ ਕੁਝ ਕਰ ਸਕਦਾ, ਕੋਈ ਬੰਦਾ ਨਹੀਂ, ਕੋਈ ਬੰਦਾ ਨਹੀਂ ਕਹਿ ਸਕਦਾ JALALABAD ਦੇ ਵਿੱਚ ਪੂਰੇ ਦੇ ਵਿੱਚ ਉਹ ਬੰਦਾ ਗਲਤ ਕੰਮ ਕਰ ਸਕਦਾ।
ਬਿਲਕੁਲ ਨਜਾਇਜ਼ ਹੈ। ਪੂਰੇ ਬਾਜ਼ਾਰ ਦੇ ਵਿੱਚ ਸਿੰਗਲ ਬੰਦਾ ਨਹੀਂ ਇਹ ਗੱਲ ਕਹਿ ਸਕਦਾ ਕਿ ਡਾਕਟਰ ਸਾਹਿਬ ਨੇ ਕੰਮ ਕੀਤਾ ਹੋਵੇਗਾ। ਵੀਹ ਸਾਲ ਸਾਡਾ ਗੁਆਂਢੀ ਹੈ ਜੀ ਡਾਕਟਰ, ਬਿਲਕੁਲ ਕਦੇ ਕਿਸੇ ਨੂੰ ਕੰਪਲੇਂਟ ਹੀ ਨਹੀਂ ਆਈ ਅੱਜ ਤੱਕ, ਕਿਸੇ ਨੂੰ ਪਤਾ ਹੀ ਨਹੀਂ ਵੀ ਉਹ ਇਸ ਤਰ੍ਹਾਂ ਦਾ ਵੀ ਕਰੇਗਾ, ਕੁਝ ਨਹੀਂ ਹੋਇਆ।
ਉਹ ਬੰਦਾ ਕਰ ਹੀ ਨਹੀਂ ਸਕਦਾ ਗਲਤ ਕੰਮ ਕਦੇ ਕਿਸੇ ਸੌ ਦੇਣ ਨੂੰ ਤਿਆਰ ਹਰੇਕ ਸ਼ਹਿਰ ਤਿਆਰ ਨੂੰ ਤਿਆਰ ਹੈ,
ਨਜਾਇਜ਼ ਹੈ ਕਾਰਵਾਈ?
ਪੂਰਾ ਸ਼ਹਿਰ ਸੋ ਦੇਗਾ ਉਹਦੀ।
ਸੋਲਾਂ ਨਾਵਾਂ ਦੇ।
ਨਹੀਂ, ਜੋ ਕਾਰਵਾਈ ਹੋਈ ਹੈ ਨਜਾਇਜ਼ ਹੈ?
ਸਾਰਾ ਜਿਹੜਾ ਕੰਮ ਹੋਇਆ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਹੋਇਆ ਸਾਰਾ ਕੰਮ ਜਿਹੜਾ ਸਾਰੀ ਸੋਚੀ ਸਮਝੀ ਸਾਰਾ ਸਾਰਾ ਕੰਮ ਸਾਜ਼ਿਸ਼ ਨਾਲ ਹੋਇਆ ਜਿਹੜਾ ਕੰਮ ਹੋਇਆ।
ਉਹ ਬੰਦਾ ਕਰ ਹੀ ਨਹੀਂ ਸਕਦਾ ਕੋਈ ਸਾਜ਼ਿਸ਼ ਨਾਲ ਕੀਤਾ ਗਿਆ, ਉਹ ਬੰਦਾ ਗਲਤ ਕੰਮ ਕਰ ਹੀ ਨਹੀਂ ਸਕਦਾ।
ਸੌ ਪਰਸੈਂਟ ਗਲਤ ਹੈ, ਸੌ ਪਰਸੈਂਟ ਗਲਤ ਹੈ ਸਾਰਾ ਕੁਝ।
ਹਰੇਕ ਬੰਦਾ ਸਹੁੰ ਦੇਣ ਨੂੰ ਤਿਆਰ ਹੈ ਜਲਾਲਾਬਾਦ। ਜਿਹੜੇ ਬੰਦੇ ਨੂੰ ਮਰਜ਼ੀ ਬੁਲਾ ਕੇ ਬਿਨਾਂ ਪਤਾ ਕਹਿੰਦੇ ਅਨਿਲ ਛਾਬੜਾ ਗਲਤ ਕੰਮ ਕਰ ਸਕਦਾ, ਉਹ ਨਹੀਂ ਕਰ ਸਕਦਾ।
ਤੇ ਜਿਹੜੇ ਬੰਦੇ ਨੇ ਕਿਹਾ ਉਹਦੇ ਸੌ ਪਰਸੈਂਟ ਗਲਤ ਹੈ ਕੰਮ।
ਕਿਹੜੇ ਬੰਦੇ ਨੂੰ ਮਰਜ਼ੀ ਸ਼ਹਿਰ ਤੋਂ ਬੁਲਾ ਕੇ ਪੁੱਛ ਲਵੇ, ਕਿਹੜੇ ਬੰਦੇ ਨੂੰ ਮਰਜ਼ੀ, ਜਿਹੜਾ ਬੰਦਾ ਜਾਣਦਾ ਕੋਈ ਵੀ, ਉਹ ਬੰਦਾ ਗਲਤ ਕੰਮ
ਤਾਂ ਬਿਲਕੁਲ
ਉਸ ਬੰਦੇ ਦੀ ਸਾਰਾ ਸਾਰਾ ਸ਼ਹਿਰ ਗਰੰਟੀ ਦੇਣ ਨੂੰ ਤਿਆਰ ਹੈ।
ਕਰ ਹੀ ਨਹੀਂ ਸਕਦਾ। ਪੂਰੇ ਸ਼ਹਿਰ 'ਚ ਗਊ ਬੰਦਾ ਉਹਦੇ ਵਰਗਾ ਡਾਕਟਰ ਕੋਈ ਨਹੀਂ।
ਡਾਕਟਰ ਛਾਵੜਾ ਦੇ ਹੱਕ ਦੇ ਵਿੱਚ ਪੂਰੀ ਮਾਰਕੀਟ ਦੇ ਲੋਕ ਖੜੇ ਆ ਔਰ ਉਹਨਾਂ ਦੇ ਵੱਲੋਂ ਆਪਣੀਆਂ ਦੁਕਾਨਾਂ ਬੰਦ ਕਰ ਦਿੱਤੀਆਂ ਗਈਆਂ ਔਰ ਦੱਸ ਰਹੇ ਆ ਕਿ ਡਾਕਟਰ ਅ, ਛਾਵੜਾ ਦੇ ਨਾਲ ਜਿਹੜਾ ਕੀ ਹੈ ਧੱਕਾ ਕੀਤਾ ਜਾ ਰਿਹਾ, ਨਜਾਇਜ਼ ਅ, ਜਿਹੜਾ ਕੀ ਉਹਨਾਂ ਤੇ ਕਾਰਵਾਈ ਕੀਤੀ ਜਾ ਰਹੀ ਹੈ ਔਰ ਇਸ ਨੂੰ ਲੈ ਕੇ ਪੂਰੇ ਸ਼ਹਿਰ ਦੇ ਕੈਮਿਸਟ ਔਰ ਡਾਕਟਰ ਇਕੱਠਾ ਹੋਏ ਹੈ। ਅ, ਗੱਲ ਕਰਦੇ ਆ ਬਾਈ ਜੀ ਨਾਲ। ਬਾਈ ਰਮਨ ਜੀ ਇੱਥੇ ਮੌਜੂਦ ਨੇ। ਰਮਨ ਜੀ, ਕਿਸ ਤਰ੍ਹਾਂ ਦੇਖਦੇ ਹੋ ਕਾਰਵਾਈ ਨੂੰ? ਚਲੋ ਅ, ਚਾਹੇ ਕੋਈ ਦੋਸ਼ੀ ਕੁਝ ਵੀ, ਇਸ ਤਰ੍ਹਾਂ ਇੱਕ ਐਮਬੀਬੀਐਸ ਡਾਕਟਰ ਦੇ ਚਪੇੜੇ ਮਾਰਨੇ ਜਾਂ ਉਸ ਦੀ ਬਾਂਹ ਮਰੋੜਨੀ।
ਬੜੀ ਨਿੰਦਣਯੋਗ ਗੱਲ ਹੈ ਔਰ ਬੜਾ ਸ਼ਰੀਫ ਡਾਕਟਰ ਹੈ। ਮੈਨੂੰ ਲੱਗਦਾ ਵੀ ਅੱਜ ਤੱਕ ਪੂਰੇ ਜਲਾਲਾਬਾਦ ਨੂੰ ਪਤਾ ਵੀ ਨਹੀਂ ਹੁੰਦਾ ਵੀ ਇਹ ਡਾਕਟਰ ਹੈ, ਨਾ ਹੀ ਕਦੋਂ ਦੇ ਕੋਈ
ਚਲੋ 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 ਚਲੋ,
ਸਾਰੇ ਡਾਕਟਰ ਸਾਹਿਬ ਦੇ ਪਿੱਛੇ ਜਾ ਰਹੇ ਨੇ ਜੀ।
ਡਾਕਟਰ ਨੇ। ਚੰਗੀ ਮਾੜੀ ਆਵਾਜ਼ ਤਾਂ ਦੂਰ ਹੈ, ਵੈਸੇ ਹੀ ਨਹੀਂ ਮੂੰਹ ਬੋਲਦਾ ਵੀ ਪਤਾ ਨਹੀਂ ਕਿਹੜੀ ਵਿਹਾਫ ਤੇ ਕਿਵੇਂ ਲੈ ਗਏ ਨੇ।
ਉਹ ਮੈਡੀਕਲ ਕਰਾ ਕੇ ਨਹੀਂ ਨਹੀਂ ਸਰਕਾਰੀ ਲੈ ਗਏ ਨੇ।
ਹਾਂ, ਸਰਕਾਰੀ ਲੈ ਗਏ, ਪਤਾ ਨਹੀਂ ਕਿ ਕਿਸ ਵਿਹਾਫ ਤੇ ਲੈ ਗਏ ਨੇ, ਕਿਸ ਸਿਸਟਮ ਨਾਲ ਲੈ ਗਏ ਨੇ। ਇਸ ਨੂੰ ਵੀ ਸਾਰਾ ਸ਼ਹਿਰ ਇਕੱਠਾ ਹੋਇਆ ਹੈ।
ਉਹ ਨਹੀਂ, ਉੱਥੇ ਕਾਰ ਤੁੱਕੇ ਮੈਡੀਕਲ ਕਰਾ ਕੇ ਲੈ ਜਾਣੇ ਉੱਥੇ ਫਾਇਦਾ ਕੀ?
ਇਸ ਤੋਂ ਬਾਅਦ ਜੋ ਸਾਰੇ ਰਲ ਮਿਲ ਕੇ ਜੋ ਕਾਰਵਾਈ ਹੋਏਗੀ ਪੰਚਾਇਤੀ, ਉਹ ਡਾਕਟਰ ਲਿਆ ਜਾਏਗਾ।
ਜੀ, ਤਾਂ ਦੱਸ ਦਈਏ ਕਿ ਜੋ ਕਾਰਵਾਈ ਆ ਉਸ ਨੂੰ ਲੈ ਕੇ ਇੱਥੇ ਸਵਾਲ ਚੱਕੇ ਜਾ ਰਹੇ ਆ, ਕਾਰਵਾਈ ਨੂੰ ਗਲਤ ਠਹਿਰਾਇਆ ਜਾ ਰਿਹਾ ਹੈ।
ਉੱਥੇ ਛੱਡਤਾ ਨਰਸ ਨੂੰ ਉਹਨਾਂ ਨੇ, ਤੇ ਡਾਕਟਰ ਨੂੰ ਉੱਥੇ ਲੈ ਕੇ ਗਏ ਨੇ ਸਿਵਲ ਹਸਪਤਾਲ, ਤੇ ਆਪਾਂ ਲੈ ਕੇ ਜਾਣਾ ਨੇ। ਸਾਰੇ ਉੱਥੇ ਚੱਲੇ ਹੁਣ ਸਿਵਲ।
ਅੱਛਾ।
ਧੱਕਾਸ਼ਾਹੀ ਨਹੀਂ ਚਲੇਗੀ, ਧੱਕਾਸ਼ਾਹੀ ਨਹੀਂ ਚਲੇਗੀ, ਧੱਕਾਸ਼ਾਹੀ ਨਹੀਂ ਚਲੇਗੀ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਪੁਲਿਸ ਮੁਰਦਾਬਾਦ, ਪੰਜਾਬ ਪੁਲਿਸ ਮੁਰਦਾਬਾਦ, ਸਿਹਤ ਵਿਭਾਗ ਮੁਰਦਾਬਾਦ, ਸਿਹਤ ਵਿਭਾਗ ਮੁਰਦਾਬਾਦ, ਵਪਾਰ ਮੰਡਲ ਜਿੰਦਾਬਾਦ, ਵਪਾਰ ਮੰਡਲ ਜਿੰਦਾਬਾਦ, ਕੈਮਿਸਟ ਐਸੋਸੀਏਸ਼ਨ ਜਿੰਦਾਬਾਦ, ਕੈਮਿਸਟ ਐਸੋਸੀਏਸ਼ਨ ਜਿੰਦਾਬਾਦ। ਧੱਕੇਸ਼ਾਹੀ ਨਹੀਂ ਚਲੇਗੀ, ਧੱਕਾਸ਼ਾਹੀ ਨਹੀਂ ਚਲੇਗੀ।
ਨੂੰ ਕਾਲ ਕਰਕੇ ਪੁੱਛ ਲਓ ਨਾ ਉੱਥੇ ਜਿਹੜਾ ਹੈਗਾ।
ਤੁਸੀਂ ਐਂ ਕਰਨਾ, ਹਲੋ, ਦੋ ਤਿੰਨ ਬੰਦੇ ਕਰੀ ਉੱਥੇ ਜਾ ਕੇ ਪਤਾ ਕਰ ਲੈਣੇ ਆ।